ਅੱਛਾ ਅੱਛਾ, ਕੁਛ ਕੁਛ ਇੱਕ ਦੋ ਕੰਮ ਕਰਾਉਂਗੇ, ਕੀ ਕੀਤਾ ਗਿਆ?
ਹੁਣ ਭੰਡਾਰੀ ਸਾਹਿਬ, ਸਾਡੇ ਜਿਹੜਾ ਪ੍ਰੋਜੈਕਟ ਚੱਲਦਾ ਸਕੂਲ ਟੂ ਵੈਸਟਮੈਂਟ ਚੱਲਦਾ ਪਿਆ ਜੀ, ਉਹਦਾ ਕੰਮ ਚੱਲਦਾ ਪਿਆ, ਉਹ ਮੁਕੰਮਲ ਹੋ ਚੁੱਕਾ ਹੈ ਜੀ।
ਅੱਛਾ।
ਇਲੈਕਸ਼ਨ ਤੋਂ ਬਾਅਦ ਉਹਦੀ ਫਿਰ ਉਦਘਾਟਨ ਕਰਾਵਾਂਗੇ ਜੀ। ਤੇ ਇਹ ਤਾਂ ਭੰਡਾਰੀ ਸਾਹਿਬ, ਇਹਦੀ ਸਿਆਸਤ ਆ ਬੜੀ ਡੂੰਘੀ ਹੈ ਜੀ।
ਜੀ ਜੀ।
ਇਹਦੇ ਵਿੱਚ ਉਤਰਾਅ ਚੜ੍ਹਾਅ ਬੜਾ ਆਉਂਦਾ ਜਾਂਦਾ ਜ਼ਿੰਦਗੀ 'ਚ, ਤੇ ਅਸੀਂ ਜਿਹਦੇ ਨਾਲ ਵੀ ਸਪੋਰਟ ਜਿਹਦੀ ਵੀ ਕੀਤੀ ਆ ਜੀ, ਹਿੱਕ ਠੋਕ ਕੇ ਕੀਤੀ ਆ, ਤੇ ਹੁਣ ਵੀ ਜਿੱਥੇ ਖੜੇ ਆ ਹਿੱਕ ਠੋਕ ਕੇ ਖੜੇ ਆ, ਤੇ ਉਹਨਾਂ ਦੀ ਮਦਦ ਹਿੱਕ ਠੋਕ ਕੇ ਕਰਾਂਗੇ। ਨਹੀਂ ਭੰਡਾਰੀ ਸਾਹਿਬ, ਇੱਦਾਂ ਦਾ ਲਿਪਵੈਲ ਵਾਲੀ ਗੱਲ ਨਹੀਂ ਕੋਈ। ਜਿੱਥੇ ਹੁਣ ਖੜੇ ਆ ਪਤਾ ਹਰ ਇੱਕ ਨੂੰ ਪਤਾ ਪਬਲਿਕ, ਜਿੱਥੇ ਖੜੇ ਆ ਖੜੇ ਆ ਹਿੱਕ ਠੋਕ ਕੇ ਖੜੇ ਆ, ਤੇ ਉਹਨਾਂ ਮਦਦ ਵੀ ਹਿੱਕ ਠੋਕ ਕੇ ਕਰਾਂਗੇ ਜੀ। ਕੰਮ ਚੱਲਦੇ ਹੋਏ ਜਿਹੜੇ ਆਪਣੇ ਕੋਡ ਬਣਾਏ ਤੋਂ ਪਹਿਲਾਂ ਕੰਮ ਚੱਲਦੇ ਪਏ ਆ ਨਾ ਜੀ, ਉਹ ਚੱਲਦੇ ਪਏ ਆ ਆਪਣੇ। ਉਸ ਤੋਂ ਬਾਅਦ ਤਾਂ ਚਲੋ ਕੋਡ ਕਰਨ ਲੱਗ ਗਿਆ, ਪਰ ਉਹ ਪਹਿਲੇ ਕੰਮ ਚੱਲਦੇ ਪਏ, ਪੰਜ ਸਾਲ ਤੋਂ ਨਿਰੰਤਰ ਚੱਲਦੇ ਪਏ ਆ। ਠੀਕ ਹੈ ਜੀ, ਹਰ ਇੱਕ ਦਾ ਹੱਕ ਹੈ ਆਪਣਾ, ਜਿੱਥੇ ਉਹਨੇ ਆਪਣੀ ਪਾਰਟੀ ਲੈਵਲ ਤੋਂ ਉਮੀਦਵਾਰ ਪਾਉਣੀ ਆ। ਹਰ ਇੱਕ ਨੂੰ ਸੂਝਵਾਨ ਹੈ ਜੀ, ਇੱਕ ਵੋਟਰ ਹਰ ਇੱਕ ਨੂੰ ਦੇਖ ਕੇ ਪਾਉਣ ਵੋਟ ਪਾਉਣੀ ਚਾਹੀਦੀ। ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ ਜੀ। ਪਹਿਲੀ ਤਰੀਕ ਨੂੰ ਵੋਟ ਤੇ ਜ਼ਰੂਰ ਜਾ ਕੇ ਵੋਟ, ਮੇਰੀ ਬੇਨਤੀ ਜ਼ਰੂਰ ਪਾਉਣੀ।
ਸੋ AAYEENA TV news channel ਦੇਖ ਰਹੇ ਤਮਾਮ ਦਰਸ਼ਕਾਂ ਦਾ ਵੀ ਸਵਾਗਤ ਹੈ। ਸਾਥੀਓ, ਅੱਜ ਸਾਡੇ ਨਾਲ ਮੌਜੂਦ ਹਨ ਕੈਮਰੇ ਤੇ ਅ, ਪਿੰਡ ਜਗਪਾਲਪੁਰ ਤੋਂ ਸਾਬਕਾ ਬਲਾਕ ਸੰਮਤੀ ਮੈਂਬਰ ਕੁਲਦੀਪ ਸਿੰਘ ਮਾਹੀ, ਜਿਨ੍ਹਾਂ ਦੇ ਕਿ ਜਿਹੜੇ ਹੈਗੇ ਆ ਵਾਈਫ ਵੀ ਹੈਗੇ ਆ, ਮੌਜੂਦਾ ਸਰਪੰਚ ਹੈਗੇ ਆ ਅ, ਪਿੰਡ ਜਗਪਾਲਪੁਰ ਤੋਂ ਬਨੀਤਾ ਮਾਹੀ। ਆਓ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ, ਕਿਉਂਕਿ ਸਿਆਸਤ ਦਾ ਮਾਹੌਲ ਕਾਫੀ ਗਰਮਾ ਗਿਆ ਹੈ ਔਰ ਇਹ ਕਾਫੀ ਸਿਆਸਤ ਵਿੱਚ ਹਮੇਸ਼ਾ ਤੋਂ ਸਰਗਰਮ ਰਹੇ ਆ। ਸਰ, ਚੈਨਲ ਵੀ ਸਵਾਗਤ ਹੈ।
Thank you Bhandari ਸਾਹਿਬ, ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਅੱਜ ਰੂਬਰੂ ਕਰ ਰਹੇ ਆ ਪਬਲਿਕ ਦੇ।
ਜੀ। ਸੋ ਗੱਲਬਾਤ ਕਰਨ ਤੋਂ ਪਹਿਲਾਂ ਦੁਹਰਾ ਦਈਏ ਕਿ ਅ, ਅ, ਇਲੈਕਸ਼ਨ ਦਾ ਜਿਹੜਾ ਦੌਰ ਹੈਗਾ ਵਾ ਪੂਰੇ ਜੋਬਨ ਤੇ ਹੈਗਾ ਵਾ। ਇਧਰੋਂ ਬੀਜੇਪੀ ਤੋਂ ਜਿਹੜਾ ਹੈਗਾ ਵਾ ਅਨੀਤਾ ਸੋਮ ਪ੍ਰਕਾਸ਼ ਜੀ, ਇੱਧਰ ਆਮ ਆਦਮੀ ਪਾਰਟੀ ਰਾਜਕੁਮਾਰ ਚੱਬੇਵਾਲ, ਵੱਡੀ ਟੱਕਰ ਆ। ਉਧਰੋਂ ਕਾਂਗਰਸ ਤੋਂ ਜਾਮਨੀ ਗੋਮਰ ਜੀ ਹੈਗੇ ਆ, ਹਰ ਔਰ ਹੋਰ ਵੱਖਰੀ ਵੱਖਰੀ ਪਾਰਟੀ ਤੋਂ ਜਿਹੜੇ ਉਮੀਦਵਾਰ ਕੈਂਡੀਡੇਟ ਹੈਗੇ ਆ, ਅ, ਵੱਖਰੇ ਵੱਖਰੇ ਦਾਅਵੇ ਕਰ ਰਹੇ ਆ, ਠੁਕਵੇਂ ਦਾਅਵੇ ਕਿ ਜਿਹੜੀ ਸੱਤਾ 'ਚ ਸ- ਸਾਡੀ ਹੋ ਗਈ, ਸੱਤਾ ਅਸੀਂ ਹਾਸਲ ਕਰਾਂਗੇ। ਤੁਸੀਂ ਕਾਫੀ ਸਰਗਰਮ ਰਹੇ ਹੋ, ਕੀ ਖਿਆਲ ਹੈ ਕਿ ਅ, ਤੁਸੀਂ ਅੱਜ ਕੱਲ੍ਹ ਕਿਸ ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਭੰਡਾਰੀ ਸਾਹਿਬ, ਇੱਦਾਂ ਆ, ਮੇਰੇ ਫਾਦਰ ਸਾਹਿਬ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹਿ ਚੁੱਕੇ ਆ।
ਜੀ।
ਸਾਬਕਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਰਹਿ ਚੁੱਕੇ ਆ, ਸਰਪੰਚ ਵੀ ਰਹਿ ਚੁੱਕੇ ਆ ਦੋ ਵਾਰੀ ਮੇਰੇ ਫਾਦਰ ਸਾਹਿਬ। ਹੁਣ ਮੇਰੀ ਮਿਸਿਸ ਆ ਤੇ ਮੈਂ ਵੀ ਸਾਬਕਾ ਮੈਂਬਰ ਬਲਾਕ ਸੰਮਤੀ ਰਹਿ ਚੁੱਕਾ ਹਾਂ। ਤੇ ਇਹ ਤਾਂ ਭੰਡਾਰੀ ਸਾਹਿਬ, ਜਿਹੜੀ ਸਿਆਸਤ ਆ ਬੜੀ ਡੂੰਘੀ ਹੈ ਜੀ।
ਜੀ।
ਇਹਦੇ ਵਿੱਚ ਉਤਰਾਅ ਚੜ੍ਹਾਅ ਬੜਾ ਆਉਂਦਾ ਜਾਂਦਾ ਜ਼ਿੰਦਗੀ 'ਚ ਜੀ, ਤੇ ਅਸੀਂ ਜਿਹਦੇ ਨਾਲ ਵੀ ਸਪੋਰਟ ਜਿਹਦੀ ਵੀ ਕੀਤੀ ਆ ਜੀ, ਹਿੱਕ ਠੋਕ ਕੇ ਕੀਤੀ ਆ, ਤੇ ਹੁਣ ਵੀ ਜਿੱਥੇ ਖੜੇ ਆ ਹਿੱਕ ਠੋਕ ਕੇ ਖੜੇ ਆ, ਤੇ ਉਹਨਾਂ ਦੀ ਮਦਦ ਹਿੱਕ ਠੋਕ ਕੇ ਕਰਾਂਗੇ ਜੀ।
ਸੋ ਹਿੱਕ ਠੋ ਠੋਕ ਕੇ ਤੋਂ ਕੀ ਮਤਲਬ ਸਮਝੀਏ ਅਸੀਂ ਤੁਹਾਡਾ?
ਇਹ ਤੁਹਾਨੂੰ ਰਿਜ਼ਲਟ ਦੱਸੂੰਗਾ ਜੀ, ਚਾਰ ਤਰੀਕ ਰਿਜ਼ਲਟ ਦੱਸੂੰਗਾ ਵੀ ਹਿੱਕ ਠੋਕ ਕੇ ਕਿੱਥੇ ਮਦਦ ਕੀਤੀ ਗਈ ਹੈ ਜੀ।
ਮਤਲਬ ਕਿ ਕਾਫੀ ਤੁਸੀਂ ਛੁਪੇ ਰੁਸਤਮ ਹੋ, ਕਾਫੀ ਅ, ਕਿਸੇ ਨਾ ਕਿਸੇ ਗੱਲ ਦਾ ਲੁਕੋ ਰੱਖ ਰਹੇ ਹੋ ਕਿ ਦਾਅਵਾ ਤੇ ਵਾਅਦਾ ਕਰ ਰਹੇ ਹੋ ਕਿ ਕਿਤੇ ਹਿੱਕ ਠੋਕ ਰਿਹਾ ਜਿਸ ਨੂੰ ਪਾਰਟੀ ਨੂੰ ਮਜ਼ਬੂਤੀ ਦੇ ਰਹੇ ਹੋ?
ਨਹੀਂ ਭੰਡਾਰੀ ਸਾਹਿਬ, ਇੱਦਾਂ ਦਾ ਲਿਫਟ ਵਾਲੀ ਗੱਲ ਨਹੀਂ ਕੋਈ। ਜਿੱਥੇ ਹੁਣ ਖੜੇ ਆ ਪਤਾ ਹਰ ਇੱਕ ਨੂੰ ਪਤਾ ਪਬਲਿਕ, ਜਿੱਥੇ ਖੜੇ ਆ ਖੜੇ ਆ ਤੇ ਹਿੱਕ ਠੋਕ ਕੇ ਖੜੇ ਆ, ਤੇ ਉਹਨਾਂ ਮਦਦ ਵੀ ਹਿੱਕ ਠੋਕ ਕੇ ਕਰਾਂਗੇ ਜੀ।
ਸੋ ਗੱਲ ਇਹ ਆ ਕਿ ਮਾਹੀ ਸਾਹਿਬ ਕਿ ਅ, ਪ- ਪਾ- ਅ, ਬਹੁਤ ਹੀ ਸਟਰੋਂਗ ਪਾਰਟੀਆਂ ਦਾਅਵੇ ਕਰ ਰਹੀਆਂ, ਤੁਸੀਂ ਕੋਈ ਸ਼ੋਅ ਅਪ ਨਹੀਂ ਕਰ ਸਕਦੇ ਕਿਸ ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਕਰਾਂਗੇ ਸ਼ੋਅ ਭੰਡਾਰੀ ਸਾਹਿਬ, ਕਰਾਂਗੇ, ਬਸ ਤੁਹਾਡੇ ਚੈਨਲ ਤੇ ਕਰਾਂਗੇ ਜੀ। ਹੋਰ ਦੱਸੋ।
ਦੇਖੋ ਜੀ, ਸਮਾਂ ਬੜਾ ਅ, ਸੀਮਤ ਚੱਲ ਰਿਹਾ ਹੈਗਾ ਵਾ, ਹੋਰ ਇੱਕ ਤਰੀਕ ਨੂੰ ਵੋਟਾਂ ਵਾ, ਚਾਰ ਨੂੰ ਰਿਜ਼ਲਟ ਹੈਗਾ ਵਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ।
ਬਿਲਕੁਲ ਭੰਡਾਰੀ ਸਾਹਿਬ, ਮੈਂ ਤਾਂ ਸਭ ਜਿੱਥੇ ਖੜੇ ਹਰ ਇੱਕ ਨੂੰ ਪਤਾ ਮੈਂ ਜਿੱਥੇ ਖੜਾ ਖੜਾ ਆ ਜੀ। ਹੁਣ ਤਾਂ ਇਸ ਟਾਈਮ ਜਿੱਥੇ ਖੜਾ ਆ ਹਰ ਇੱਕ ਨੂੰ ਪਤਾ ਹੈ।
ਜੀ। ਸੋ ਮਾਹੀ ਸਾਹਿਬ ਜਿੱਥੇ ਖੜੇ ਆ ਉੱਥੇ ਖੜੇ ਆ। ਸਰ, ਮਾਹੀ ਸਾਹਿਬ, ਗੱਲ ਨੂੰ ਇੱਕ ਨਵਾਂ ਮੋੜ ਦਿੰਦੇ ਆ ਕਿ ਤੁਹਾਡੇ ਜਿਹੜੇ ਆਪਣੇ ਵਾਈਫ ਹੈਗੇ ਆ ਵਨੀਤਾ ਮਾਹੀ ਜੀ, ਕਾਫੀ ਅ, ਪਿੰਡ ਜਗਪਾਲਪੁਰ ਦੀ ਗੱਲ ਕਰੀਏ ਤੇ ਕਾਫੀ ਵਿਕਾਸ ਕਾਰਜਾਂ ਦੀ ਗੱਲ ਕਰੀਏ, ਕਾਫੀ ਕ- ਕੰਮ ਹੋਏ ਹੈਗੇ ਆ। ਅਸੀਂ ਇੱਕ ਸਰਵੇ ਵੀ ਕੀਤਾ ਸੀਗਾ। ਸੋ ਇਹ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੇਸ਼ੱਕ ਚੋਣ ਜਾਬਤਾ ਲੱਗਾ ਹੋਇਆ, ਬੀਤੇ ਦਿਨਾਂ 'ਚ ਕੀ ਕੀਤਾ ਗਿਆ ਪਿੰਡ ਵਾਸੀਆਂ ਦੀ ਸੁੱਖ ਸਹੂਲਤ ਵਾਸਤੇ?
ਭੰਡਾਰੀ ਸਾਹਿਬ, ਕੰਮ ਚੱਲਦੇ ਹੋਏ ਆ, ਜਿਹੜੇ ਆਪਣੇ ਕੋਡ ਬਣਾਏ ਤੋਂ ਪਹਿਲਾਂ ਕੰਮ ਚੱਲਦੇ ਪਏ ਆ ਨਾ ਜੀ, ਉਹ ਚੱਲਦੇ ਪਏ ਆ ਆਪਣੇ। ਉਸ ਤੋਂ ਬਾਅਦ ਤਾਂ ਚਲੋ ਕੋਡ ਬਣ ਕਰਨ ਲੱਗ ਗਿਆ, ਪਰ ਉਹ ਪਿੰਡ ਦੇ ਕੰਮ ਚੱਲਦੇ ਪਏ, ਪੰਜ ਸਾਲ ਤੋਂ ਨਿਰੰਤਰ ਚੱਲਦੇ ਪਏ ਆ ਜੀ।
ਅੱਛਾ, ਕੁਛ ਕੁਛ ਇੱਕ ਦੋ ਕੰਮ ਕਰਾਉਂਗੇ, ਕੀ ਕੀਤਾ ਗਿਆ?
ਹੁਣ ਭੰਡਾਰੀ ਸਾਹਿਬ, ਸਾਡੇ ਜਿਹੜਾ ਪ੍ਰੋਜੈਕਟ ਚੱਲਦਾ ਸੋਲਡ ਵੈਸਟਮੈਂਟ ਚੱਲਦਾ ਪਿਆ ਜੀ, ਉਹਦਾ ਕੰਮ ਚੱਲਦਾ ਪਿਆ, ਉਹ ਮੁਕੰਮਲ ਹੋ ਚੁੱਕਾ ਹੈ ਜੀ।
ਅੱਛਾ।
ਇਲੈਕਸ਼ਨ ਤੋਂ ਬਾਅਦ ਉਹਦੀ ਫਿਰ ਉਦਘਾਟਨ ਕਰਾਵਾਂਗੇ ਜੀ। ਹਾਂਜੀ।
ਜੀ, ਸੋ ਆਖਿਰ ਵਿੱਚ ਮਾਹੀ ਸਾਹਿਬ ਇੱਕ ਵਾਰ ਦੱਸ ਦਿਓ ਕਿ ਕਿਸ ਨੂੰ ਹਿੱਕ ਠੋਕ ਕੇ ਦਾਅਵਾ ਤੇ ਵਾਅਦਾ ਕੀਤਾ ਹੈਗਾ ਕੁਛ?
ਮੈਂ ਕਿਹਾ ਭੰਡਾਰੀ ਸਾਹਿਬ, ਤੁਹਾਨੂੰ ਪਹਿਲਾਂ ਦੱਸ ਰਹੇ ਹਾਂ ਵੀ ਹਰ ਇੱਕ ਨੂੰ ਪਤਾ ਮੈਂ ਕਿੱਥੇ ਇਸ ਟਾਈਮ ਖੜਾ ਹਾਂ, ਹਰ ਇੱਕ ਨੂੰ ਪਤਾ ਜੀ, ਦੱਸਣ ਦਾ ਹੁਣ ਵਾਲੀ ਗੱਲ ਨਹੀਂ ਹੈਗੀ।
ਜੀ। ਸੋ
ਮੈਂ ਜਿੱਥੇ ਖੜਾ ਖੜਾ ਆ ਤੇ ਬਾਕੀ ਕੋਈ ਪ੍ਰੋਬਲਮ ਨਹੀਂ, ਤੁਸੀਂ ਨਿਊਜ਼ ਚੈਨਲ ਤੇ ਤੁਹਾਨੂੰ ਦੱਸਾਂਗੇ, ਮੌਕੇ ਤਾਂ ਹੋਰ ਆਇਆ ਤਾਂ ਮੌਕੇ ਤੇ ਦੱਸ ਦੇਵਾਂਗੇ ਜੀ।
ਜੀ, ਮਤਲਬ ਕਿ ਜਿਹੜੀ ਲੋਕਾਂ ਦੇ ਸਾਹਮਣੇ ਜਿਹੜੇ ਆਖਰੀ ਤੁਸੀਂ ਪੱਤੇ ਖੋਲ੍ਹਣੇ ਆ, ਸਾਡੀ ਅਗਲੀ ਨਿਊਜ਼ ਦੇ ਰਾਹੀਂ ਖੋਲੂਗੇ।
ਬਿਲਕੁਲ ਖੋਲਾਂਗੇ ਜੀ।
ਜੀ, ਸੋ ਇੱਕ ਸਵਾਲ ਬੜਾ ਜ਼ਰੂਰੀ ਹੈ ਕਿ ਤੁਸੀਂ ਵੀ ਇੱਕ ਸੂਝਵਾਨ ਵੋਟਰ ਹੋ, ਇੱਕ ਹੈ ਨਾ ਇੱਕ ਨਾਗਰਿਕ ਹੋਣ ਦੇ ਨਾਤੇ ਵੋਟ ਦੀ ਸਹੀ ਵੋਟ ਦੇ ਅਧਿਕਾਰ ਦੀ ਸਹੀ ਵਰਤੋਂ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ?
ਦੇਖੋ ਭੰਡਾਰੀ ਸਾਹਿਬ, ਇੱਦਾਂ ਹੈ ਜੀ, ਮੈਂ ਤਾਂ ਹਰ ਇੱਕ ਨੂੰ ਇਹ ਕਹੂੰਗਾ ਪਬਲਿਕ ਨੂੰ ਵੀ ਜਿਹੜਾ ਆਪਣਾ ਵੋਟ ਦਾ ਹੈ, ਵੋਟ ਹੈ ਜ਼ਰੂਰ ਪਾਓ ਜੀ ਪਹਿਲੀ ਤਰੀਕ ਨੂੰ, ਠੀਕ ਹੈ ਜੀ। ਹਰ ਇੱਕ ਦਾ ਹੱਕ ਹੈ ਆਪਣਾ, ਜਿੱਥੇ ਉਹਨੇ ਆਪਣੀ ਪਾਰਟੀ ਲੈਵਲ ਤੇ ਉਮੀਦਵਾਰ ਨੂੰ ਪਾਉਣੀ ਆ। ਹਰ ਇੱਕ ਨੂੰ ਸੂ- ਸੂਝਵਾਨ ਹੈ ਜੀ ਐਕਟਿਵ ਵੋਟਰ, ਹਰ ਇੱਕ ਨੂੰ ਦੇਖ ਕੇ ਵੋਟ ਪਾਉਣੀ ਚਾਹੀਦੀ। ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ ਜੀ, ਪਹਿਲੀ ਤਰੀਕ ਨੂੰ ਵੋਟ ਤੇ ਜ਼ਰੂਰ ਜਾ ਕੇ ਵੋਟ, ਮੇਰੀ ਬੇਨਤੀ ਜ਼ਰੂਰ ਪਾਉਣ ਜੀ।
ਸਰ, ਤੁਸੀਂ ਹੁਣੇ ਪਿੱਛੇ ਗੱਲ ਕੀਤੀ ਕਿ ਅ, ਜਿੰਨਾ ਵੀ ਖੜੇ ਆ ਹਿੱਕ ਠੋਕ ਕੇ ਦਾਅਵਾ ਤੇ ਵਾਅਦਾ ਹੈ ਹਨਾ, ਲੇਕਿਨ ਪਿੱਛੇ ਇੱਕ ਸਰਵੇ ਕੀਤਾ ਸੀ, ਲੋਕਾਂ ਦਾ ਅ, ਕਈਆਂ ਨਿਰਾਸ਼ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਨੋਟਾ ਦਾ ਬਟਨ ਦਬਾ ਦੇਣਾ ਹੈਗਾ, ਸਾਨੂੰ ਕੈਂਡੀਡੇਟ ਫਾਰਵਰਡ 'ਚ ਕੋਈ ਪਸੰਦ ਨਹੀਂ ਹੈਗਾ।
ਇਹ ਭੰਡਾਰੀ ਜੀ, ਹੁਣ ਕਈ ਰੀਜਨ ਹੁੰਦੇ ਆ, ਕਈ ਪਬਲਿਕ ਹੁੰਦੀ ਆ ਜਿਨ੍ਹਾਂ ਨੂੰ ਅਸੀਂ ਚਲੋ ਕਹਿ ਨਹੀਂ, ਮੈਂ ਕਹਿ ਨਹੀਂ ਸਕਦਾ ਕੁਛ। ਕਈਆਂ ਦੇ ਹੈਗੇ ਆ ਜੀ, ਕਈ ਮਾਮ ਮਾਮ ਹੁੰਦੇ ਆ ਕਈਆਂ ਦੇ ਕਿਸੇ ਨਾਲ ਵੀ ਹੈ ਨਾ ਜੀ।
ਚਲੋ, ਜਿਹਨੂੰ ਵੀ ਤੁਸੀਂ ਸਪੋਰਟ ਕਰਦੇ ਆ, ਅਗਰ ਉਹ ਸੱਤਾ ਵਿੱਚ ਸਰਕਾਰ ਆਉਂਦੀ ਹੈਗੀ ਤਾਂ ਤੁਸੀਂ ਪਿੰਡ ਵਾਸੀਆਂ ਦੀ ਖਾਸ ਤੌਰ ਤੇ ਜਾਂ ਹੋਰ ਇਲਾਕਾ ਵਾਸੀ ਸੁੱਖ ਸਹੂਲਤ ਵਾਸਤੇ ਕੀ ਵੱਖਰਾ ਕਰੋਗੇ?
ਹਾਂ, ਜਿੱਦਾਂ ਜਿੱਦਾਂ ਭੰਡਾਰੀ ਸਾਹਿਬ ਆਪਾਂ ਪੰਜ ਸਾਲ ਤੋਂ ਪਹਿਲਾਂ ਕੰਮ ਕਰ ਰਹੇ ਹਾਂ ਜੀ, ਉੱਦਾਂ ਹੀ ਅੱਗੇ ਤੋਂ ਕੰਮ ਕਰਾਂਗੇ ਜੀ। ਬਾਕੀ ਤੁਸੀਂ ਤੁਸੀਂ ਦੇਖ ਹੀ ਜਾਂਦਾ ਮੇਰੇ ਪਿੰਡ ਜਾ ਕੇ ਦੇਖਿਆ ਆ ਦੇਖਿਆ ਸਾਰਾ ਕੁਝ।
ਗੱਲਬਾਤ ਕਰ ਜੀ।
ਮੈਂ ਪਿੰਡ 'ਚ ਅੱਗੇ ਵੀ ਪਿਛਲੀ ਦੋ ਤਿੰਨ ਸਾਲ ਤੁਹਾਨੂੰ ਇੱਕ ਇੰਟਰਵਿਊ ਦਿੱਤੀ ਪਿੰਡ ਦੀ, ਉਦੋਂ ਵੀ ਤੁਸੀਂ ਤੁਹਾਡੇ ਸਾਹਮਣੇ ਮੈਂ ਵਿਕਾਸ ਦੇ ਕੰਮ ਜਿੰਨੇ ਕਰਾਏ ਸੀ, ਤੇ ਹੁਣ ਵੀ ਮੈਂ ਪੰਜ ਸਾਲ ਨਿਰੰਤਰ ਜਿਹੜਾ ਕੰਮ ਮੇਰੇ ਪਿੰਡ ਚੱਲ ਰਿਹਾ।
ਸੋ ਸੁਣਨ ਵਿੱਚ ਤੁਹਾਡੇ ਫਾਦਰ ਸਾਹਿਬ ਵੀ ਕਾਫੀ ਵਿਕਾਸ ਕਾਰਜਾਂ ਵਿੱਚ ਯੋਗਦਾਨ ਪਾਇਆ ਹੈਗਾ ਜੀ।
ਹਾਂਜੀ, ਮੇਰੇ ਫਾਦਰ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹਿ ਚੁੱਕੇ ਸਾਬਕਾ, ਦੋ ਵਾਰੀ ਪਿੰਡ ਦੇ ਸਰਪੰਚ ਰਹਿ ਚੁੱਕੇ ਜੀ।
ਜੀ।
ਹਾਂਜੀ, ਉੱਨੀ ਸੌ ਅੱਸੀ ਤੋਂ ਬੀਜੇਪੀ ਨਾਲੋਂ ਪਹਿਲਾਂ ਫਾਦਰ ਸਾਹਿਬ ਮੇਰੇ ਚਾਲੂ, ਉਹਨਾਂ ਨੇ ਆਪਣੀ ਸ਼ੁਰੂਆਤ ਉੱਧਰੋਂ ਸੀ ਚੱਲੀ ਕੀਤੀ।
ਜੀ।
ਹਾਂਜੀ।
ਸੋ ਤੁਸੀਂ ਕਿੰਨੇ ਚਿਰ ਤੋਂ ਸਿਆਸਤ ਖੇਤਰ ਵਿੱਚ ਜੁੜੇ ਹੋਏ ਆ?
ਮੈਂ ਭੰਡਾਰੀ ਸਾਹਿਬ ਦੋ ਹਜ਼ਾਰ ਤਿੰਨ ਚ ਆਇਆ ਸੀ ਤੇ ਦੋ ਹਜ਼ਾਰ ਸੱਤ 'ਚ ਮੈਂ ਮੈਂਬਰ ਬਣਾਇਆ ਸੀ ਬਲੋਕ ਸੰਮਤੀ ਦਾ ਜੀ, ਸਭ ਤੋਂ ਘੱਟ ਉਮਰ ਪੰਜਾਬ 'ਚ।
ਜੀ। ਸੋ ਜੇਕਰ ਅ, ਸਮਾਜ ਭਲਾਈ ਕਾਰਜਾਂ ਦੀ ਗੱਲ ਕਰੀਏ ਤਾਂ ਅ, ਤੁਹਾਡੇ ਵਰਗੇ ਜਿਹੜੇ ਅ, ਮੋਹਤਬਰ ਬੰਦੇ ਹੈਗੇ ਪਿੰਡ ਦੇ, ਜਿਵੇਂ ਆਪਣੇ ਮੌਜੂਦਾ ਸਰਪੰਚ ਭੈਣ ਜੀ ਹੁਣੀ ਹੈਗੇ ਆ, ਕਾਫੀ ਉਮੀਦਾਂ ਹੁੰਦੀਆਂ ਲੋਕਾਂ ਨੂੰ, ਦੁਬਾਰਾ ਇੱਦਾਂ ਦੇ ਮੌਕੇ ਮਿਲਦੇ ਆ ਤਾਂ ਕੀ ਕਰੋਗੇ?
ਭੰਡਾਰੀ ਸਾਹਿਬ, ਜਿਹੜੀ ਮੈਂ ਇਲੈਕਸ਼ਨ ਅਗਲੀ ਲੜਨੀ ਆ ਨਾ, ਮੈਂ ਆਪਣੇ ਵਿਕਾਸ ਦੇ ਨਾਂ ਤੇ ਲੜਨੀ ਆ, ਨਾ ਕਿ ਮੈਂ ਜੇ ਵਿਕਾਸ ਕੀਤਾ ਹੋਊਗਾ ਤੇ ਮੈਂ ਲੋਕਾਂ ਨੂੰ ਦੱਸੂੰਗਾ ਮੈਨੂੰ ਵੋਟ ਪਾਓ, ਜੇ ਨਹੀਂ ਵਿਕਾਸ ਕੀਤਾ ਕੋਈ ਗੱਲ ਨਹੀਂ, ਅਗਲਾ ਕੋਈ ਕੈਂਡੀਡੇਟ ਉਹ ਚੁਣ ਲੈਣ ਤੇ ਉਹ ਅਗਲਾ ਵਿਕਾਸ ਕਰੇ ਪਿੰਡ ਦਾ ਜੀ।
ਜੀ, ਗੱਲਬਾਤ ਕਰ ਲਈ, ਧੰਨਵਾਦ।
Thank you.